ਇਹਦਾ ਜਿੰਦਾ ਕਰਾਉਣ ਨੇ ਜਿਹੜੇ ਨਿਹੰਗ ਸਿੰਘ ਫੌਜਾਂ, ਜਥੇਬੰਦੀਆਂ ਹੋਰ ਵੱਡੇ ਕਾਫਲੇ ਚ ਅੱਗੇ ਵਧ ਰਹੀਆਂ ਨੇ।
ਪਰਮਾਤਮਾ ਦੀ ਦਇਆ ਜੀ, ਸੰਗਤਾਂ, ਸਿੱਖ ਸੰਗਤਾਂ ਵੀ ਆਈਆਂ ਹੋਈਆਂ ਨੇ।
ਠੀਕ ਹੈ।
ਹੋਰ ਭੈਣ ਭਰਾ ਬਹੁਤ ਆਏ ਨੇ ਜੀ, ਜਥੇਬੰਦੀਆਂ ਆਈਆਂ ਹੋਈਆਂ ਸਾਡੇ ਨਾਲ।
ਸਕਦੇ ਹੋ, ਇੱਟ ਚੱਕ ਲਈ, ਜਿੰਦਾ ਤੋੜਤਾ ਜੀ, ਦੇਖ ਸਕਦੇ ਹੋ ਤਸਵੀਰਾਂ। ਦੇਖ ਸਕਦੇ ਹੋ ਜੀ, ਜਿੰਦਾ ਤੋੜਨਾ, ਪਿਛਲੀ ਵਾਰੀ ਦੇਖਿਆ ਹੋਊ ਤੁਸੀਂ, ਉਹੀ ਜਗ੍ਹਾ ਇਹ। ਦੇਖ ਸਕਦੇ ਹੋ ਤਸਵੀਰਾਂ ਜੀ, ਪਿਛਲੀ ਵਾਰੀ ਉਹੀ ਜਗ੍ਹਾ ਇਹ। ਕਿੰਨੇ ਸਮੇਂ ਤੋਂ ਥੋਥੋਂ ਮਕਾਨ ਇਹ ਖੋਇਆ ਹੋਇਆ ਹੈ?
ਤਕਰੀਬਨ 1.5 ਸਾਲ ਹੋ ਗਿਆ ਜੀ।
ਕਿੱਥੇ ਰਹਿੰਦੇ ਸੀ ਤੁਸੀਂ?
ਕਦੇ ਆਸ਼ਰਮ 'ਚ ਰਹਿੰਦੇ ਸੀ, ਕਦੇ ਕਿਸੇ ਭੈਣ ਭਰਾ ਕੋਲ ਰਹਿੰਦੇ ਸੀ।
ਆਸ਼ਰਮ 'ਚ?
ਹਾਂਜੀ।
ਅੱਛਾ, ਅੱਜ ਫਿਰ ਪਹਿਲਾਂ ਵੀ ਉੱਦੇ ਕਬਜ਼ਾ, ਦੇਖ ਸਕਦੇ ਹੋ ਅੱਖਾਂ ਭਰੀਆਂ ਹੋਈਆਂ ਨੇ ਮਾਤਾ ਦੀਆਂ, ਇਹਨਾਂ ਦਾ ਮਕਾਨ ਹੈ। ਤੇ ਅੱਜ ਫਿਰ ਕਬਜ਼ਾ ਮਿਲੂ ਤੁਹਾਨੂੰ?
ਹਾਂਜੀ, ਅੱਜ ਤਾਂ ਹੈਗੀ ਪਰਮਾਤਮਾ ਦੀ ਦਇਆ ਜੀ, ਸੰਗਤਾਂ, ਸਿੱਖ ਸੰਗਤਾਂ ਵੀ ਆਈਆਂ ਹੋਈਆਂ ਨੇ।
ਠੀਕ ਹੈ।
ਹੋਰ ਭੈਣ ਭਰਾ ਬਹੁਤ ਆਏ ਨੇ ਜੀ, ਜਥੇਬੰਦੀਆਂ ਆਈਆਂ ਹੋਈਆਂ ਸਾਡੇ ਨਾਲ।
ਠੀਕ ਹੈ। ਕਿੰਨੇ ਦਿਨ ਹੋ ਗਏ ਤੁਹਾਨੂੰ ਇਹ ਸੰਘਰਸ਼ ਲੜਦਿਆਂ ਨੂੰ?
ਸਾਨੂੰ ਤਕਰੀਬਨ 1 ਮਹੀਨਾ ਤਾਂ ਐਸਡੀਐਮ ਦਫ਼ਤਰ 'ਚ ਹੋ ਗਿਆ ਜੀ। 20-22 ਦਿਨ ਅਸੀਂ ਆਪਣੇ ਇੱਥੇ ਦਰਵਾਜ਼ੇ 'ਚ ਬੈਠੇ ਰਹੇ ਹਾਂ ਜੀ, ਕਿਸੇ ਨੇ ਨਿਸਾਰ ਨਹੀਂ ਲਈ ਸੀ ਸਾਡੀ ਤਾਂ।
ਦੇਖ ਸਕਦੇ ਹੋ ਵੀ ਸਾਰੀਆਂ ਮਾਈਆਂ ਦੇ ਜੇ ਕਹਿ ਦਈਏ ਜੀ ਅੱਖਾਂ ਭਰੀਆਂ ਹੋਈਆਂ ਨੇ, ਕਿਉਂਕਿ ਜਦੋਂ ਘਰ ਤੋਂ ਹੀ ਬੇਘਰ ਹੋ ਜੇ।
ਤਿੰਨ ਚਾਰ ਘਰਾਂ ਦਾ ਮਸਲਾ ਹੈ ਵੀਰੇ। ਸਾਡੇ ਗਰੀਬ ਕਰਕੇ ਮਗਰ ਕੋਈ ਨਹੀਂ ਸੀ ਲੱਗਿਆ। ਇਹ ਤਾਂ ਜਿਉਂਦੀਆਂ ਰਹਿਣ ਜਥੇਬੰਦੀਆਂ, ਗੋਬਿੰਦ ਪ੍ਰਧਾਨ ਛਾਜਲੀ, ਬਿੱਟੂ ਖੋਖਰ, ਇਹਨਾਂ ਨੇ ਸਾਡਾ ਸਾਥ ਦਿੱਤਾ ਤਾਂ ਅੱਜ ਅਸੀਂ ਘਰ ਦਾ ਮੂੰਹ ਦੇਖਾਂਗੇ। ਬਾਕੀ ਨਾਲ ਸਿੰਘ ਜਥੇਬੰਦੀਆਂ ਜੁੜੀਆਂ, ਉਹਨਾਂ ਦਾ ਕਰਕੇ ਹੀ ਤਾਂ ਅੱਜ ਸਾਡਾ ਸਾਰਾ ਗੁਆਂਢ ਸਾਡੇ ਨਾਲ ਹੈ, ਤਾਂ ਅਸੀਂ ਅੰਦਰ ਵੜਾਂਗੇ।
ਤੁਸੀਂ ਦੇਖ ਸਕਦੇ ਹੋ ਕਿ ਅੱਖਾਂ ਦੇ ਵਿੱਚ
ਅੰਦਰ ਉਹ ਇਹਨਾਂ ਨੇ ਬਿਠਾਈਆਂ ਸੀ ਜੀ।
ਮਾਤਾਵਾਂ ਦੇ 1.5 ਸਾਲ ਦੇ ਬਾਅਦ ਅੱਜ ਆਪਣੇ ਘਰ ਦੇ ਵਿੱਚ ਦਾਖਲ ਹੋਣਗੇ ਇਹ।
ਦੇਖ ਸਕਦੇ ਹੋ ਤਸਵੀਰਾਂ ਇਸ ਤਰ੍ਹਾਂ। ਕੈ ਮਕਾਨ ਨੇ ਅੱਜ, ਕਿੰਨੇ ਮਕਾਨ ਹੋਣਗੇ?
ਤਿੰਨ ਖਾਲੀ ਕਰਾਵਾਂਗੇ।
ਤਿੰਨ?
ਹਾਂ।
ਤਿੰਨ।
ਸੰਤੋਸ਼ ਰਾਣੀ।
ਸੰਤੋਸ਼ ਰਾਣੀ ਦਾ ਮਾਂ ਦੇਖ ਸਕਦਾ ਆ ਖੜੇ ਨੇ ਜੀ।
ਪਤਨੀ ਪ੍ਰੇਮ ਚੰਦ।
ਆਹ ਦੇਖ ਸਕਦੇ ਹੋ ਜੀ।
ਪ੍ਰੇਮ ਚੰਦ ਦੇ ਨਾਮ ਤੇ ਹੈ।
ਖੇਮ ਚੰਦ। ਦੇਖ ਜੀ, ਇਹਨਾਂ ਦਾ ਮਕਾਨ ਹੈ ਜਿਹੜਾ, ਤੇ ਜਥੇਬੰਦੀਆਂ ਆ ਚੁੱਕੀਆਂ ਨੇ ਜੀ, ਪਹੁੰਚ ਚੁੱਕੀਆਂ ਨੇ। ਮੈਂ ਦੇਖ ਸਕਦੇ ਹੋ ਮਕਾਨ ਦਾ ਕਬਜ਼ਾ ਲੈਣ ਨਿਹੰਗ ਸਿੰਘ ਜਥੇਬੰਦੀਆਂ ਮਕਾਨ ਦਾ ਕਬਜ਼ਾ ਦਿਵਾਉਣ ਸੰਤੋਸ਼ ਰਾਣੀ ਨੂੰ। ਦੇਖ ਸਕਦੇ ਹੋ ਜੀ, ਗੋਬਿੰਦ ਸਿੰਘ ਛਾਜਲੀ ਤੇ ਨਾਲ ਨਿਹੰਗ ਸਿੰਘ ਜਥੇਬੰਦੀਆਂ ਸੰਤੋਸ਼ ਰਾਣੀ ਨੂੰ ਘਰ ਦਾ ਕਬਜ਼ਾ ਦਿਵਾਉਣਾ। ਦੇਖੋ ਆਹ ਮਾਤਾਵਾਂ, ਦੇਖ ਕਿੰਨਾ ਅੱਖਾਂ 'ਚੋਂ ਹੰਝੂ, ਦੇਖ ਸਕਦੇ ਹੋ ਜੀ, ਦੇਖ ਸਕਦੇ ਹੋ ਜੀ ਹਾਲਾਤ।
ਵਸਾ ਕੇ ਰਹਾਂਗੇ।
ਆਹ ਦੇਖੋ ਜੀ, ਇਸ ਤਰ੍ਹਾਂ ਦੇ ਹਾਲਾਤ ਜਿਹੜੇ ਲਹਿਰੇ ਗਾਗੇ ਦੇ ਵਿੱਚ ਦੇਖਦੇ ਆ ਵੀ ਪਿਛਲੀ ਵਾਰੀ ਵਾਂਗੂ ਐਤਕੀ ਵੀ ਕੋਈ ਆ ਰਿਹਾ ਅੱਗੇ। ਆਹ ਸਾਰਾ ਮਕਾਨ ਹੈ, ਦੇਖ ਸਕਦੇ ਹੋ ਜੀ। ਇਸ ਤਰ੍ਹਾਂ ਜਿਹੜੇ ਨਿਹੰਗ ਸਿੰਘ ਫੌਜਾਂ ਅੱਗੇ ਵਧ ਰਹੀਆਂ ਨੇ ਘਰ ਦਾ, ਮਕਾਨ ਦਾ ਕਬਜ਼ਾ ਦਿਵਾਉਣ ਲਈ। ਦੇਖ ਸਕਦੇ ਹੋ ਜੀ, ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ।
ਬੇਗਮਪੁਰਾ ਵਸਾ ਕੇ।
ਲਹਿਰੇ ਗਾਗੇ ਦੀਆਂ ਤਸਵੀਰਾਂ ਨੇ ਇਹ, ਲਹਿਰੇ ਗਾਗਾ। ਤੇ ਆਹ ਜਿੰਦਾ ਉੱਤੇ ਵਾਲਾ, ਹੁਣ ਦੇਖ ਸਕਦੇ ਹੋ ਵੀ ਜਿੰਦਾ ਤੋੜਨ ਲਈ ਅੱਗੇ ਵੱਧ ਚੁੱਕੇ ਨੇ। ਆਹ ਇੱਟ ਚੱਕ ਲਈ ਜੀ ਗੋਬਿੰਦ ਸਿੰਘ ਨੇ, ਦੇਖ ਸਕਦੇ ਹੋ, ਇੱਟ ਚੱਕ ਲਈ, ਜਿੰਦਾ ਤੋੜਤਾ ਜੀ। ਦੇਖ ਸਕਦੇ ਹੋ ਤਸਵੀਰਾਂ, ਜਿੰਦਾ ਟੁੱਟ ਚੁੱਕਿਆ, ਜਿੰਦੇ ਨੂੰ ਤੋੜਨਾ ਸ਼ੁਰੂ ਕਰਤਾ ਜਥੇਬੰਦੀਆਂ ਨੇ।
ਪੂਰੀ ਜੋਸ਼ ਦੇ ਵਿੱਚ ਨੇ।
ਪੂਰੇ ਜੋਸ਼ ਦੇ ਵਿੱਚ ਦੇਖ ਸਕਦੇ ਹੋ ਤਸਵੀਰਾਂ ਜੀ।
ਤਸਵੀਰਾਂ ਦੇ ਵਿੱਚ।
ਦੇਖ ਸਕਦੇ ਹੋ ਜੀ ਤਸਵੀਰਾਂ।
ਬੰਦ ਕਰੋ, ਬੰਦ ਕਰੋ, ਬੰਦ ਕਰੋ, ਬੰਦ ਕਰੋ। ਇੱਕ ਵਾਰੀ ਚਾਬੀ ਨਾਲ ਖੋਲ ਕੇ ਤੋੜ ਦੇ, ਤੋੜ ਦੇ। ਦੇਖ ਸਕਦੇ ਹੋ ਕਿ ਗੋਬਿੰਦ ਸਿੰਘ ਲੌਂਗੋ ਛਾਜਲੀ ਨੇ ਜਿੰਦਾ ਤੋੜ ਰਹੇ ਨੇ, ਕਬਜ਼ਾ ਲੈ ਰਹੇ ਨੇ ਅੱਜ ਮਕਾਨ ਦਾ।
ਦੇਖ ਸਕਦੇ ਹੋ ਜੀ ਜਿੰਦਾ ਤੋੜਨਾ, ਪਿਛਲੀ ਵਾਰੀ ਦੇਖਿਆ ਹੋਊ ਤੁਸੀਂ, ਉਹੀ ਜਗ੍ਹਾ ਇਹ। ਦੇਖ ਸਕਦੇ ਹੋ ਤਸਵੀਰਾਂ ਜੀ, ਪਿਛਲੀ ਵਾਰੀ ਉਹੀ ਜਗ੍ਹਾ ਇਹ।
ਉਹ ਪਿੱਛੇ ਹੋ, ਐ ਨਾ ਕਰੋ ਤੁਸੀਂ, ਪਰੇ ਹੋ ਜਾਓ।
ਦੇਖ ਸਕਦੇ ਹੋ ਜੀ, ਜਿੰਦਾ ਤੋੜ ਕੇ ਘਰ ਦੇ ਵਿੱਚ ਦਾਖਲ ਹੋ ਚੁੱਕੇ ਨੇ। ਦੇਖ ਸਕਦੇ ਹੋ ਜੀ ਤਸਵੀਰਾਂ।
ਤੋੜ ਦੋ, ਗੇਟ ਤੋੜ ਦੋ।
ਅੰਦਰ ਪ੍ਰਵੇਸ਼ ਹੋ ਗਏ ਜੀ, ਦੇਖ ਸਕਦੇ ਹੋ ਜੀ। ਦੇਖ ਸਕਦੇ ਹੋ ਜੀ, ਮਕਾਨ ਦੇ ਵਿੱਚ ਦਾਖਲ ਹੋ ਚੁੱਕੇ ਨੇ ਜੀ। ਲਹਿਰੇ ਗਾਗੇ ਦੀਆਂ ਤਸਵੀਰਾਂ ਨੇ ਗੀਆਂ। ਦੇਖ ਚੁੱਕੇ ਜੀ, ਘਰ ਦੇ ਵਿੱਚ ਦਾਖਲ ਹੋ ਗਏ। ਸੰਤੋਸ਼ ਰਾਣੀ ਨੂੰ ਉਹਦਾ ਘਰ ਦਵਾਉਣ 'ਚ ਕਾਮਯਾਬ ਹੋ ਗਏ, ਦੇਖ ਸਕਦੇ ਹੋ ਜੀ।
ਕਬਜ਼ਾ ਜੋ ਕਰ ਲਿਆ ਮਕਾਨ ਦੇ ਵਿੱਚ।
ਕੁਲਦੀਪ ਤੇਰੀ ਗੁੰਡਾਗਰਦੀ ਲਹਿਰ ਚਲੇਗੀ।
ਗੋਬਿੰਦ ਸਿੰਘ ਛਾਜਲੀ, ਦੇਖ ਸਕਦੇ ਹੋ ਜੀ, ਗੋਬਿੰਦ ਸਿੰਘ ਛਾਜਲੀ।
ਮਕਾਨ ਦਾ ਕਬਜ਼ਾ ਕਰ ਲਿਆ।
ਕਰਨਾ ਬੰਦ ਕਰੋ।
ਆਹ ਦੇਖ ਸਕਦੇ ਹੋ ਜੀ, ਵੱਡੀ ਗਿਣਤੀ ਦੇ ਵਿੱਚ। ਆਹ ਦੇਖੋ ਜੀ ਮਕਾਨ, ਪੂਰਾ ਪੂਰਾ ਮਕਾਨ ਦੇਖੋ, ਘਰ ਦੇ ਵਿੱਚ ਨਿਹੰਗ ਸਿੰਘਾਂ ਨੇ ਕਬਜ਼ਾ ਦਵਾਤਾ ਸੰਤੋਸ਼ ਰਾਣੀ ਨੂੰ, ਦੇਖ ਸਕਦੇ ਹੋ ਜੀ। ਦੇਖ ਸਕਦੇ ਹੋ ਦੋਸਤੋ, ਜਿਹੜਾ ਕਬਜ਼ਾ ਲੈਣਾ ਸੀਗਾ, ਚੱਲ ਰਿਹਾ ਸੀ ਲਹਿਰੇ ਗਾਗੇ ਬਹੁਤ ਸਮੇਂ ਦਾ। ਤੁਹਾਡੇ ਸਾਹਮਣੇ ਜਿਹੜੇ ਨਿਹੰਗ ਸਿੰਘ ਬੈਠੇ ਸੀ, ਉਹਨਾਂ ਨੂੰ ਪੁਲਿਸ ਹੈ ਜਿਹੜੀ ਲੈ ਗਈ ਆਪਦੇ ਨਾਲ। ਤੇ ਹੁਣ ਇਸ ਵਕਤ ਹੈ ਜਿਹੜੀ ਤਸਵੀਰਾਂ ਦੇਖ ਸਕਦੇ ਹੋ ਲਹਿਰੇ ਗਾਗੇ ਦੀਆਂ। ਆਹ ਮਕਾਨ ਹੈ ਜੀ ਜਿਹਦਾ ਰੌਲਾ ਤੁਸੀਂ ਪਿੱਛੇ ਵੀ ਵੀਡੀਓ 'ਚ ਦੇਖਿਆ ਹੋਊ। ਅੱਜ ਦੀਆਂ ਤਸਵੀਰਾਂ ਨੇ ਜਿਹੜੀਆਂ, ਉਹ ਦੇਖਦੇ ਆ ਵੀ ਨਿਹੰਗ ਸਿੰਘ ਜਿਹੜੇ ਬੈਠੇ ਸੀ, ਇੱਕ ਵਾਰੀ ਤਾਂ ਉਹ ਚਾਬੀਆਂ ਫੜਾ ਗਏ। ਤੇ ਹੁਣ ਦੇਖਦੇ ਆ ਵੀ ਅੱਗੇ ਦਾ ਮਾਹੌਲ ਹੈ ਜਿਹੜਾ ਕੀ ਬਣਦਾ ਹੈ, ਉਹ ਪੂਰੀ ਗੱਲਬਾਤ ਤੁਹਾਨੂੰ ਦੱਸਾਂਗੇ। ਤੇ ਇੱਥੇ ਆਹ ਗੇਟ ਸੀਗਾ ਜਿਹੜਾ ਉਸ ਦਿਨ ਤੁਸੀਂ ਦੇਖਿਆ ਵੀ ਵੱਡੀ ਲੜਾਈ ਚੱਲ ਰਹੀ ਸੀ ਜਿਹੜੀ ਉਸ ਦਿਨ। ਆਹ ਗੇਟ ਹੈ ਉਹ ਜਿਹੜਾ ਧੱਕਾ ਮੁੱਕੀ ਚੱਲ ਰਹੀ ਸੀ ਗੇਟ ਦੀ ਬਹੁਤ ਜ਼ਿਆਦਾ। ਅੱਜ ਦਾ ਦੇਖੋ ਨਵਾਂ ਜਿੰਦਾ ਲੱਗਿਆ ਹੋਇਆ ਹੈ। ਹੁਣ ਦੇਖਦੇ ਆ ਵੀ ਕਿਵੇਂ ਟੁੱਟੂਗਾ ਜਿੰਦਾ।
ਬਹੁਤ ਵੱਡਾ ਇਕੱਠ ਹੈ ਜਿਹੜਾ ਆ ਰਿਹਾ ਹੈਗਾ, ਜਿਹੜੀਆਂ ਮਾਈਆਂ ਦੇ ਘਰ ਨੇ ਉਹਨਾਂ ਨੂੰ ਘਰ ਦਬਾਉਣ। ਤੁਸੀਂ ਵੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਵੀਡੀਓ ਕਰ ਦਿਓ ਸ਼ੇਅਰ, ਕਮੈਂਟ ਜ਼ਰੂਰ ਕਰਿਓ ਵੀ ਕੀ ਬਣੂਗਾ। ਆ ਦੇਖੋ, ਉਹੀ ਗੇਟ ਹੈ ਜਿੱਥੇ ਬਹੁਤ ਜ਼ਿਆਦਾ ਉਸ ਦਿਨ ਤੁਸੀਂ ਦੇਖਿਆ ਸੀਗਾ ਘਸਮਾਨ ਪਿਆ ਸੀਗਾ।